ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਏਗੀ। ਚਲੋ ਜੀ, ਕਹਾਣੀ ਸ਼ੁਰੂ ਕਰਦੇ ਹਾਂ। ਇਹ ਕੋਈ 10 ਕੁ ਸਾਲ ਪਹਿਲਾਂ ਦੀ ਗੱਲ ਸੀ, ਜਦੋਂ ਮਨਦੀਪ ਅਤੇ ਉਸ ਦੀ ਮੰਮੀ ਉਹਨਾਂ ਦੇ ਪਿੰਡ ਨੂੰ ਜਾਇਆ ਕਰਦੀਆਂ ਸਨ। ਉਹਨਾਂ ਦਾ ਪਿੰਡ ਲੁਧਿਆਣੇ ਤੋਂ ਚੜ੍ਹਦੇ ਪਾਸੇ ਵੱਲ ਸਥਿਤ ਸੀ। ਐਤਵਾਰ ਦਾ ਦਿਨ ਸੀ। ਉਹ 10 ਕੁ ਵਜੇ ਬੱਸ ਅੱਡੇ ਚਲੀਆਂ ਗਈਆਂ। ਉਹ ਬੱਸ ਦੀ ਉਡੀਕ ਕਰਨ ਲੱਗ ਪਈਆਂ। ਕੁਝ ਦੇਰ ਬਾਅਦ ਬੱਸ ਵੀ ਆ ਗਈ ਅਤੇ ਉਹ ਬੱਸ ਚੜ੍ਹ ਗਈਆਂ। ਬੱਸ ਵਿੱਚ ਕੋਈ ਭੀੜ ਨਹੀਂ ਸੀ ਅਤੇ ਉਹਨਾਂ ਨੂੰ ਆਸਾਨੀ ਨਾਲ ਸੀਟ ਮਿਲ ਗਈ ਸੀ। 30-40 ਮਿੰਟਾਂ ਬਾਅਦ ਉਹ ਗੜ੍ਹੀ ਦੇ ਬੱਸ ਅੱਡੇ ਉੱਤੇ ਉਤਰ ਗਈਆਂ। ਇੱਥੋਂ ਉਹਨਾਂ ਦਾ ਪਿੰਡ 2 ਕੁ ਕਿਲੋਮੀਟਰ ਦੂਰ ਸੀ। ਹੁਣ ਸਫ਼ਰ ਪੈਦਲ ਤੁਰਨ ਵਾਲਾ ਸੀ। ਉਹ ਕੁਝ ਦੂਰ ਤੱਕ ਹੀ ਗਈਆਂ ਸਨ ਕਿ ਇੱਕ ਖੱਚਰ ਰੇਹੜੇ ਵਾਲਾ ਪਿੱਛੋਂ ਆ ਗਿਆ। ਉਹਨਾਂ ਨੇ ਉਸ ਨੂੰ ਹੱਥ ਦੇ ਦਿੱਤਾ। ਉਸ ਭਲੇ ਮਾਨਸ ਨੇ ਰੇਹੜਾ ਰੋਕ ਲਿਆ। ਉਹ 50-60 ਸਾਲ ਦਾ ਅਧਖੜ ਜਿਹਾ ਆਦਮੀ ਸੀ। ਉਸ ਨੇ ਉਹਨਾਂ ਨੂੰ ਰੇਹੜੇ ਉੱਤੇ ਬਿਠਾ ਲਿਆ। ਰੇਹੜੇ ਉੱਤੇ ਕੋਈ ਭਾਰ ਨਹੀਂ ਲੱਦਿਆ ਹੋਇਆ ਸੀ। ਕੁਝ ਦੇਰ ਦੋ ਚਾਰ ਗੱਲਾਂ ਤੋਂ ਬਾਅਦ ਉਸ ਰੇਹੜੇ ਵਾਲੇ ਨੇ ਆਪਣੀ ਗੱਲ ਸ਼ੁਰੂ ਕੀਤੀ। ਉਸ ਦਾ ਨਾਮ ਚਰਨਾ ਸੀ। ਉਸ ਨੇ ਮਨਦੀਪ ਵੱਲ ਵੇਖਦਿਆਂ ਦੱਸਿਆ ਕਿ ਉਸ ਦਾ ਵੀ ਇੱਕ ਲੜਕੀ ਸੀ, ਜੋ ਹੁਣ ਵਿਆਹੀ ਜਾ ਚੁੱਕੀ ਹੈ। ਹੁਣ ਉਸ ਦਾ ਦੋਹਤਰਾ ਉਹਨਾਂ ਪਾਸ ਹੀ ਰਹਿੰਦਾ ਹੈ। ਉਹ ਤੇ ਉਸ ਦੀ ਘਰਵਾਲੀ ਉਸ ਨੂੰ ਪਾਲ ਰਹੇ ਹਨ। ਉਸ ਨੇ ਆਪਣੀ ਕਹਾਣੀ ਸ਼ੁਰੂ ਇਸ ਤਰ੍ਹਾਂ ਕੀਤੀ, ਹੁਣ ਮਹਿੰਗਾਈ ਬਹੁਤ ਵੱਧ ਗਈ ਹੈ। ਕਦੇ ਸਮਾਂ ਸੀ ਜਦੋਂ ਸਿਰਫ 5 ਰੁਪਏ ਭਾੜਾ ਮਿਲਦਾ ਸੀ। ਘਰ ਦਾ ਖਰਚ ਪਾਣੀ ਕਰਨ ਤੋਂ ਬਾਅਦ ਵੀ 2 ਰੁਪਏ ਬਚ ਜਾਂਦੇ ਸਨ, ਜੋ ਮੈਂ ਘਰਵਾਲੀ ਨੂੰ ਦਿੰਦਾ ਸੀ। ਮੇਰਾ ਇੱਕ ਭਰਾ ਬੰਬੇ ਰਹਿੰਦਾ ਸੀ। ਉਸ ਦਾ ਇੱਕ ਮੁੰਡਾ ਮੈਂ ਛੋਟਾ ਜਿਹਾ ਹੀ ਗੋਦ ਲੈ ਲਿਆ ਸੀ ਕਿ ਸਾਨੂੰ ਵੱਡੇ ਹੋਇਆਂ ਨੂੰ ਕੁਝ ਸਹਾਰਾ ਦੇਵੇਗਾ। ਸਾਡਾ ਕੋਈ ਨਿਆਣਾ ਨਹੀਂ ਸੀ। ਬੜੇ ਚਾਵਾਂ ਨਾਲ ਪਾਲਿਆ ਪੜ੍ਹਾਇਆ ਸੀ। 10 ਕੁ ਜਮਾਤਾਂ ਪੜ੍ਹ ਕੇ ਉਹ ਨੌਕਰੀ ਲੱਗ ਗਿਆ। ਬਹੁਤ ਖੁਸ਼ੀ ਹੋਈ। ਉਸ ਦਾ ਚਿਹਰਾ ਖਿੜ ਗਿਆ ਸੀ। ਉਸਨੇ ਫਿਰ ਲੜੀ ਤੋਰੀ। ਫਿਰ ਉਸ ਦਾ ਵਿਆਹ ਕੀਤਾ। ਉਸ ਦੀ ਘਰਵਾਲੀ ਸਾਡੀ ਨੂੰਹ ਆ ਗਈ। ਸਾਡੀ ਤਾਂ ਸੇਵਾ ਕੀ ਕਰਨੀ ਸੀ। ਥੋੜ੍ਹੇ ਦਿਨਾਂ ਬਾਅਦ ਹੀ ਮੁੰਡੇ ਨੂੰ ਕਹਿੰਦੀ, ਆਪਾਂ ਤਾਂ ਸ਼ਹਿਰ ਰਹਾਂਗੇ। ਮੁੰਡਾ ਵੀ ਸ਼ਹਿਰ ਤੁਰ ਗਿਆ। ਮੇਰੇ ਨਾਲ ਤਾਂ ਬੋਲਦਾ ਹੀ ਨਹੀਂ ਸੀ। ਸੋਚਿਆ ਸੀ ਕਿ ਸਾਨੂੰ ਕੁਝ ਸਹਾਰਾ ਦਊ, ਪਰ ਉਸਨੇ ਤਾਂ ਹਾਲ-ਚਾਲ ਪੁੱਛਣਾ ਵੀ ਛੱਡ ਦਿੱਤਾ। ਮਹੀਨੇ ਬਾਅਦ ਆਉਂਦਾ ਤੇ ਮੇਰੀ ਘਰਵਾਲੀ ਨੂੰ ਆਟਾ ਦਾਣਾ ਦੇ ਕੇ ਚਲਿਆ ਜਾਂਦਾ। ਉਸਦੇ ਨਾਲ ਹੀ ਗੱਲਾਂ ਕਰਦਾ। ਸਾਨੂੰ ਤਾਂ ਜ਼ਿੰਦਗੀ ਦਾ ਕੁਝ ਸਰੂਰ ਜਿਹਾ ਹੀ ਨਹੀਂ ਰਿਹਾ। ਹੁਣ ਤਾਂ ਉਸਨੇ ਵੀ ਆਉਣਾ ਜਾਣਾ ਬਹੁਤ ਘਟਾ ਦਿੱਤਾ। ਬਸ ਹੁਣ ਤਾਂ ਦੋਹਤਰਾ ਹੀ ਹੈ ਜਿਹਦੇ ਨਾਲ ਕੰਮ ਤੋਂ ਥੱਕੇ ਹਾਰੇ ਆ ਕੇ ਕੁਛ ਟਾਈਮ ਖੇਡ ਲਈਦਾ ਹੈ। ਸ਼ਾਇਦ ਕੁਛ ਬੁਢਾਪੇ ਦਾ ਟਾਈਮ ਠੀਕ ਲੰਘ ਜਾਵੇ। ਉਸ ਦੇ ਚਿਹਰੇ ਉੱਤੇ ਸੋਚਾਂ ਦੀਆਂ ਲਕੀਰਾਂ ਉਕਰੀਆਂ ਸਨ। ਮਨਦੀਪ ਨੂੰ ਚਰਨੇ ਦੀਆਂ ਕਈ ਗੱਲਾਂ, ਚਰਨੇ ਦੀ ਜ਼ਿੰਦਗੀ ਦੀ ਕਹਾਣੀ ਨੂੰ ਵਾਰ-ਵਾਰ ਟੁੰਬਦੀ। ਉਹਨਾਂ ਦਾ ਪਿੰਡ ਆਇਆ, ਉਹ ਉੱਤਰ ਕੇ ਘਰ ਵੱਲ ਨੂੰ ਤੁਰ ਗਈਆਂ। ਚਰਨੇ ਨੇ ਰੇਹੜਾ ਅੱਗੇ ਤੋਰ ਲਿਆ। ਮਨਦੀਪ ਸੋਚਦੀ ਜਾ ਰਹੀ ਸੀ ਕਿ ਜ਼ਿੰਦਗੀ ਵਿੱਚ ਆਸ਼ਾ ਦਾ ਪੱਲਾ ਕਦੇ ਨਹੀਂ ਛੱਡਣਾ ਚਾਹੀਦਾ। ਇੱਕ ਤੋਂ ਬਾਅਦ ਦੂਸਰਾ ਸਿਤਾਰਾ ਜੀਵਨ ਦੇ ਆਸਮਾਨ ਵਿੱਚ ਲੱਭ ਹੀ ਜਾਂਦਾ ਹੈ। ਰੱਬ ਕਰੇ ਚਰਨੇ ਦੀਆਂ ਆਸਾਂ ਨੂੰ ਬੂਰ ਪਵੇ, ਉਸ ਦਾ ਦੋਹਤਾ ਉਸ ਦਾ ਸਹਾਰਾ ਬਣ ਜਾਵੇ, ਜਿਸ ਦੀ ਚਰਨੇ ਨੂੰ ਉਡੀਕ ਹੈ। ਧੰਨਵਾਦ ਜੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਸਟੋਰੀ ਜ਼ਰੂਰ ਪਸੰਦ ਆਵੇਗੀ। ਧੰਨਵਾਦ ਜੀ।